ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddi star ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਤੋਂ ਕੈਨੇਡਾ ਦੇ ਵਿੱਚ ਜੋ United Kabaddi Federation Society of Vancouver Federation ਦੇ ਜੋ ਮੈਚ ਸਟਾਰਟ ਹੋਣਗੇ, ਉਸ ਫੈਡਰੇਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਟੀਮਾਂ ਖੇਡਣਗੀਆਂ ਤੇ ਕਿਹੜੇ ਪਲੇਅਰ ਖੇਡਣਗੇ, ਇਹਨਾਂ ਮੈਚਾਂ ਦਾ ਲਾਈਵ ਕਿਹੜੇ ਚੈਨਲ ਤੇ ਚੱਲੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਤੋਂ ਕੈਨੇਡਾ ਦੇ ਵਿੱਚ United Kabaddi Federation Society of Vancouver ਦੇ ਮੈਚ ਸਟਾਰਟ ਹੋਣਗੇ, ਜਿਸ ਵਿੱਚ ਛੇ ਟੀਮਾਂ ਖੇਡਣਗੀਆਂ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਹੈ ਰਿਚਮੰਡ ਕਬੱਡੀ ਕਲੱਬ, ਦੂਜੀ ਟੀਮ ਹੈ ਕਾਮਾਗਾਟਾ ਮਾਰੂ ਡੀਏਵੀ ਸਰੀ ਕਬੱਡੀ ਕਲੱਬ, ਤੀਜੀ ਟੀਮ ਹੈ ਪੰਜਾਬ ਸਪੋਰਟਸ ਐਂਡ ਸ਼ੇਰੇ ਪੰਜਾਬ ਕਬੱਡੀ ਕਲੱਬ, ਚੌਥੀ ਟੀਮ ਹੈ ਜਰਨੈਲ ਹਰੀ ਸਿੰਘ ਨਲਵਾ ਮਾਲਵਾ ਕਬੱਡੀ ਕਲੱਬ, ਪੰਜਵੀਂ ਟੀਮ ਹੈ ਰਾਜਵੀਰ ਰਾਜੂ ਐਂਡ ਸ਼ਹੀਦ ਭਗਤ ਸਿੰਘ ਐਬਸਫੋਰਡ ਕਬੱਡੀ ਕਲੱਬ ਤੇ ਛੇਵੀਂ ਟੀਮ ਹੈ ਬਰਨਬੀ ਯੰਗ ਬੋਇਜ਼ ਕਬੱਡੀ ਕਲੱਬ। ਇਹ ਛੇ ਟੀਮਾਂ ਇਸ ਫੈਡਰੇਸ਼ਨ ਦੇ ਵੱਲੋਂ ਖੇਡਣਗੀਆਂ। ਜੇਕਰ ਪਲੇਅਰਾਂ ਤੇ ਟੀਮਾਂ ਦੀ ਗੱਲ ਕਰੀਏ ਤਾਂ ਕਾਮਾਗਾਟਾ ਮਾਰੂ ਡੀਏਵੀ ਸਰੀ ਕਲੱਬ ਵੱਲੋਂ ਜੋ ਪਲੇਅਰ ਖੇਡਣਗੇ: ਤਬਸ਼ਵਰ ਜੱਟ, ਮਲਿਕ ਬਿਆਮੀਨ, ਕਲੀਮੁੱਲਾ ਜੱਟ, ਜਸ਼ਨ ਆਲਮਗੀਰ, ਲੱਡਾ ਬਲਪੁਰੀਆ, ਧਾਕੜ ਗੋਗੜੀਆ, ਸ਼ੁਰਲੀ ਖੀਰਾਂਵਾਲੀ, ਪ੍ਰਤਾਪ ਕੜਿਆਣਾ, ਤਲਵੰਡੀ ਚੌਧਰੀਆਂ, ਕਮਲ ਟਿੱਬਾ, ਸਨੀ ਆਦਮਵਾਲਾ, ਏਕਮ ਮੀਰਪੁਰ, ਗੱਗੀ ਚੱਕ ਦੇਸਰਾਜ। ਇਸ ਤੋਂ ਅਗਲੀ ਟੀਮ ਹਰੀ ਸਿੰਘ ਨਲਵਾ ਮਾਲਵਾ ਕਬੱਡੀ ਕਲੱਬ। ਇਸ ਟੀਮ ਵਿੱਚ ਜੋ ਪਲੇਅਰ ਖੇਡਣਗੇ: ਸ਼ੀਰਾ ਚੱਕ ਅਲੀ ਸ਼ੇਰ, ਗੋਪੀ ਮਾਨਕੀ, ਬਿੱਲਾ ਢੋਡੇ, ਨਿੰਦੀ ਬੇਨਰਾ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਦੇ ਵਿੱਚ ਖੇਡਣਗੇ। ਪੰਜਾਬ ਸਪੋਰਟਸ ਐਂਡ ਸ਼ੇਰੇ ਪੰਜਾਬ ਕਬੱਡੀ ਕਲੱਬ ਵੱਲੋਂ ਜੋ ਪਲੇਅਰ ਖੇਡਣਗੇ: ਗੁਰਬਾਜ਼ ਸਲਾਣਾ, ਸੁਨੀਲ ਧਮਤਾਨ ਸਾਹਿਬ, ਛੋਟਾ ਨਾਥ, ਕੁਲਵਿੰਦਰ ਜਲਵੇੜਾ, ਸੋਹਣ ਚੱਕ ਸਾਬੂ, ਸ਼ਾਕਾ ਦਿਆਲਪੁਰ, ਅਰਸ਼ ਬਰਨਾਲਾ, ਗੁਲਜ਼ਾਰੀ ਸੁੰਨੜ। ਇਸ ਤੋਂ ਅਗਲੀ ਟੀਮ ਹੈ ਰਾਜਵੀਰ ਰਾਜੂ ਐਂਡ ਸ਼ਹੀਦ ਭਗਤ ਸਿੰਘ ਐਬਸਫੋਰਡ ਕਬੱਡੀ ਕਲੱਬ। ਇਸ ਟੀਮ ਵਿੱਚ ਜੋ ਪਲੇਅਰ ਖੇਡਣਗੇ: ਭੂਰੀਆ ਸੀਸਰ, ਬੁੱਟਾ ਅੰਦਾਣਾ, ਜੀਵਨ ਮਾਣੂਕੇ ਗਿੱਲ, ਪੰਮਾ ਮਹੋਲੀ, ਢਿੱਲਾ ਜਾਂਡਲੀ, ਸ਼ਫੀਰ ਸ਼ੀਨ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਦੇ ਵਿੱਚ ਖੇਡਣਗੇ। ਇਹਨਾਂ ਟੀਮਾਂ ਤੋਂ ਇਲਾਵਾ ਇਸ ਫੈਡਰੇਸ਼ਨ ਵਿੱਚ ਜੋ ਪਲੇਅਰ ਖੇਡਣਗੇ: ਅਮਰਤ ਔਲਖ, ਕੁਲਵਿੰਦਰ ਕੁਲਵੀਰ ਜਟਾਣਾ, ਚੱਕੀ ਰਮਦਾਸ, ਸ਼ਾਜੀ ਸ਼ਕਰਪੁਰ, ਰਵੀ ਕੈਲਰਮ, ਬਾਗੀ ਪਰਮਜੀਤਪੁਰਾ, ਰੇਸ਼ਮ ਸਲੀਣਾ, ਗੋਲਾ ਸੰਧਵਾਂ, ਤਾਰੀ ਖੀਰਾਂ ਵਾਲੀ, ਰਿੰਕੂ ਖਰੰਟੀ, ਜੱਸੀ ਸਹੋਤਾ ਤੇ ਪਾਕਿਸਤਾਨ ਦੇ ਵੀ ਕਈ ਸੁਪਰਸਟਾਰ ਪਲੇਅਰ ਇਸ ਕਬੱਡੀ ਫੈਡਰੇਸ਼ਨ ਵੱਲੋਂ ਖੇਡਣਗੇ। ਅੱਜ ਪਹਿਲੇ ਕਬੱਡੀ ਕੱਪ ਤੇ ਇਹਨਾਂ ਪਲੇਅਰਾਂ ਵਿੱਚੋਂ ਕੁਝ ਹੀ ਪਲੇਅਰ ਖੇਡਣਗੇ, ਪਰ ਆਉਣ ਵਾਲੇ ਕਬੱਡੀ ਕੱਪਾਂ ਦੇ ਵਿੱਚ ਤੁਹਾਨੂੰ ਸਾਰੇ ਪਲੇਅਰ ਇਸੇ ਹੀ ਫੈਡਰੇਸ਼ਨ ਵੱਲੋਂ ਖੇਡਦੇ ਨਜ਼ਰ ਆਉਣਗੇ।
ਇਸ ਫੈਡਰੇਸ਼ਨ ਦੇ ਸਾਰੇ ਹੀ ਮੈਚਾਂ ਦਾ live United Kabaddi Federation Society of Vancouver ਦੇ YouTube ਤੇ Facebook channel ਤੇ ਚੱਲੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।